ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। Arvind Kejriwal ਨੇ ਅਸਤੀਫੇ ਦਾ ਕੀਤਾ ਐਲਾਨ, 2 ਦਿਨਾਂ ਬਾਅਦ ਦੇਣਗੇ ਅਸਤੀਫਾ। ਫਰਵਰੀ ਦੀ ਜਗ੍ਹਾ ਨਵੰਬਰ 'ਚ ਚੋਣਾਂ ਕਰਵਾਉਣ ਦੀ ਕੀਤੀ ਮੰਗ। Arvind Kejriwal ਦੇ ਅਸਤੀਫਾ ਦੇਣ ਦੇ ਬਿਆਨ ਮਗਰੋਂ ਭਖੀ ਸਿਆਸਤ, ਕਾਂਗਰਸੀ ਲੀਡਰ ਅਰਸ਼ਦੀਪ ਸਿੰਘ ਖਡਿਆਲ ਨੇ ਘੇਰੀ ਆਪ। ਹਰਿਆਣਾ 'ਚ ਕਿਸਾਨਾਂ ਦੀ ਮਹਾਪੰਚਾਇਤ ਦੌਰਾਨ ਸਰਕਾਰ ਦੇ ਵੱਲੋਂ ਪੰਜਾਬ ਦੇ ਬਾਰਡਰ ਸੀਲ ਕਰਨ ਉੱਤੇ ਜਗਜੀਤ ਸਿੰਘ ਡੱਲੇਵਾਲ ਨੇ ਘੇਰੀ ਹਰਿਆਣਾ ਸਰਕਾਰ, ਦਿੱਤੀ ਚੇਤਾਵਨੀ। ਗਿੱਦੜਬਾਹਾ ਜਿਮਨੀ ਚੋਣਾਂ ਨੇ ਭਖਾਈ ਸਿਆਸਤ, ਸਰਬਜੀਤ ਸਿੰਘ ਖਾਲਸਾ ਨੇ ਕੀਤਾ ਐਲਾਨ, ਚੋਣ ਮੈਦਾਨ 'ਚ ਉਤਰਿਆ Deep Sidhu ਦਾ ਭਰਾ ਮਨਦੀਪ ਸਿੱਧੂ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਦਿੱਲੀ ਦੇ ਮੁੱਖ ਮੰਤਰੀ Arvind Kejriwal ਬੀਤੇ ਦਿਨ ਹੀ ਜੇਲ੍ਹ ਚੋਂ ਰਿਹਾ ਹੋ ਕੇ ਬਾਹਰ ਆਏ ਨੇ ਤੇ ਹੁਣ Arvind Kejriwal ਨੇ ਆਪਣੇ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ, ਜਿਸ ਤੋਂ ਬਾਅਦ ਸਿਆਸਤ ਕਾਫੀ ਜ਼ਿਆਦਾ ਗਰਮਾ ਚੁੱਕੀ ਹੈ।
ਦਿੱਲੀ ਦੇ ਮੁੱਖ ਮੰਤਰੀ Arvind Kejriwal ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਹੈ। Arvind Kejriwal ਵਰਕਰਾਂ ਦੇ ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸਨ। ਉਹਨਾਂ ਕਿਹਾ ਕਿ ਉਹ 2 ਦਿਨ ਬਾਅਦ ਅਸਤੀਫਾ ਦੇ ਦੇਣਗੇ, ਯਾਨੀ ਕਿ ਸੀਐਮ ਦੀ ਕੁਰਸੀ ਛੱਡ ਦੇਣਗੇ। Arvind Kejriwal ਨੇ ਚੋਣਾਂ ਵੀ ਫਰਵਰੀ ਦੀ ਥਾਂ ਦੇ ਉੱਤੇ ਨਵੰਬਰ ਦੇ ਵਿੱਚ ਕਰਵਾਉਣ ਦੀ ਮੰਗ ਕੀਤੀ ਹੈ।
कोर्ट ने हमें बेल दे दी, अभी बेल तक ही दे सकता था। अब ये केस चलेगा। मैंने वकीलों से पूछा, मैंने कहा मेरा दिल कहता है कि जब तक ये मैं कोर्ट से बरी होके ना आ जाऊं तब तक मैं सीएम की कुर्सी पे नहीं बैठूंगा। उन्होंने कहा जी ये 10 साल चलेगा केस, कोई कह रहा है 15 साल चलेगा केस, कोई कह रहा है 20 साल चलेगा केस। तो केस ये अभी लंबा चलेगा। आज कोर्ट जितना कर सकता था कोर्ट ने हमारे पक्ष में निर्णय लिया है, हमें बेल दे दी उन्होंने। ऐसे कानून में जिसमें बेल मिलनी नामुमकिन होती है, उन्होंने बेल दे दी। आज मैं आपकी अदालत में आया हूं, जनता की अदालत में आया हूं, आपसे पूछने के लिए आया हूं, क्या आप Kejriwal को ईमानदार मानते हो कि गुनाहगार मानते हो? मैं दिल्ली की जनता से पूछना चाहता हूं, मैं देश की जनता से पूछना चाहता हूं कि क्या Kejriwal ईमानदार है कि गुनाहगार है? दोस्तों, 2 दिन के बाद, आज से 2 दिन के बाद मैं सीएम की कुर्सी से इस्तीफा देने जा रहा हूं। और मैं तब तक सीएम की कुर्सी पे नहीं बैठूंगा जब तक जनता अपना फैसला ना सुना दे। मैं जनता के बीच में जाऊंगा, गली गली में जाऊंगा, घर घर में जाऊंगा, और जब तक जनता अपना फैसला ना सुना दे कि Kejriwal ईमानदार है, तब तक मैं सीएम की कुर्सी के ऊपर नहीं बैठूंगा।
ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal ਤਿਹਾੜ ਜੇਲ੍ਹ ਚੋਂ ਰਿਹਾ ਹੋਏ ਨੇ। ਸੁਪਰੀਮ ਕੋਰਟ ਤੋਂ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਆਬਕਾਰੀ ਨੀਤੀ ਮਾਮਲੇ ਦੇ ਵਿੱਚ ਉਹ ਕਾਨੂੰਨ ਦਾ ਸਾਹਮਣਾ ਕਰ ਰਹੇ ਸਨ। ਪਹਿਲਾਂ ਈਡੀ ਨੇ ਉਹਨਾਂ ਤੋਂ ਸਵਾਲ ਜਵਾਬ ਕੀਤੇ ਤੇ ਬਾਅਦ ਦੇ ਵਿੱਚ ਸੀਬੀਆਈ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਸੀ। ਹੁਣ ਦੇਖਣਾ ਹੋਵੇਗਾ ਕਿ ਦਿੱਲੀ ਦੇ ਮੁੱਖ ਮੰਤਰੀ Arvind Kejriwal ਕਦੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੰਦੇ ਨੇ ਤੇ ਅਗਲਾ ਦਿੱਲੀ ਦਾ ਮੁੱਖ ਮੰਤਰੀ ਕੌਣ ਬਣਦਾ ਹੈ। Bureau report.
Delhi ਦੇ ਮੁੱਖ ਮੰਤਰੀ Arvind Kejriwal ਦੇ ਅਸਤੀਫੇ ਦੇ ਐਲਾਨ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਗਰਮਾਈ ਹੋਈ ਹੈ। ਉੱਥੇ ਹੀ ਇੱਕ ਪਾਸੇ Kejriwal ਨੇ ਨਵੰਬਰ ਦੇ ਵਿੱਚ ਚੋਣਾਂ ਕਰਵਾਉਣ ਦਾ ਐਲਾਨ ਕੀਤਾ ਹੈ, ਤਾਂ ਦੂਜੇ ਪਾਸੇ ਪੰਜਾਬ ਕਾਂਗਰਸ ਨੇ Kejriwal ਦੇ ਇਸ ਫੈਸਲੇ ਨੂੰ ਲੈ ਕੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ। ਦਿੱਲੀ ਦੇ ਮੁੱਖ ਮੰਤਰੀ Arvind Kejriwal ਦੇ ਵੱਲੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਗਿਆ, ਜਿਸ ਤੋਂ ਬਾਅਦ ਸਿਆਸਤ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ। Kejriwal ਨੇ ਕਿਹਾ ਕਿ ਉਹ 2 ਦਿਨ ਬਾਅਦ ਆਪਣੀ ਕੁਰਸੀ ਛੱਡ ਦੇਣਗੇ ਅਤੇ ਨਾਲ ਹੀ ਉਹਨਾਂ ਚੋਣਾਂ ਪਹਿਲਾਂ ਕਰਵਾਉਣ ਦੀ ਮੰਗ ਰੱਖ ਦਿੱਤੀ ਹੈ ਅਤੇ ਕਿਹਾ ਕਿ ਚੋਣਾਂ ਫਰਵਰੀ ਦੀ ਜਗ੍ਹਾ ਨਵੰਬਰ ਦੇ ਵਿੱਚ ਕਰਵਾਈਆਂ ਜਾਣ। ਇਸ ਸੰਬੰਧੀ ਜਦ ਅਸੀਂ ਕਾਂਗਰਸ ਦੇ ਸਪੋਕਸਪਰਸਨ ਅਰਸ਼ਦੀਪ ਸਿੰਘ ਖੰਡਿਆਲ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਤੇ, ਆਓ ਸੁਣਦੇ ਹਾਂ।
ਖੜਿਆਲ ਸਾਹਿਬ, ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ, thank you for the question. ਦੇਖੋ, ਇਲੈਕਸ਼ਨ ਜਿਹੜੇ ਹੈ ਉਹ ਫਰਵਰੀ ਦੇ ਵਿੱਚ ਨਹੀਂ ਹੋਣੇ ਤੇ ਬਹੁਤ ਚੰਗਾ ਹੋਊਗਾ ਜੇ ਨਵੰਬਰ 'ਚ ਹੀ ਇਲੈਕਸ਼ਨ ਕਰਾ ਲੈਣ ਮਹਾਰਾਸ਼ਟਰ ਦੇ ਨਾਲ ਦਿੱਲੀ 'ਚ ਵੀ, ਕਿਉਂਕਿ ਲੋਕ ਬਹੁਤ ਦੁਖੀ ਨੇ, ਲੋਕ ਬਹੁਤ ਤੰਗ ਪਰੇਸ਼ਾਨ ਨੇ ਦਿੱਲੀ ਦੇ, ਤੇ ਵੀ ਆਹ ਹੋ ਕੀ ਰਿਹਾ।
ਜੀ,
ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੋਲੀਟੀਕਲ ਵੈਂਡੇਟਾ ਹੈ, ਇਹਨੂੰ ਵੀ ਫੁੱਲ ਸਟਾਪ ਲਾਉਣ ਦੀ ਲੋੜ ਹੈ। ਤੇ ਆਮ ਆਦਮੀ ਪਾਰਟੀ ਉਮੀਦ ਹੈ ਵੀ ਸਬਕ ਸਿੱਖ ਗਈ ਹੈ ਤੇ ਹੁਣ ਪੰਜਾਬ ਦੇ ਵਿੱਚ ਪੰਜਾਬ ਕਾਂਗਰਸ ਦੇ ਲੀਡਰਾਂ ਖਿਲਾਫ ਪੋਲੀਟੀਕਲ ਵੈਂਡੇਟਾ ਬੰਦ ਕਰੂਗੀ, ਕਿਉਂਕਿ ਜਦੋਂ ਆਪਦੇ ਨਾਲ ਹੁੰਦੀ ਉਹ ਕਹਿੰਦਾ ਨਾ ਰਾਹ ਪੇ ਜਾਣੀ ਹੈ ਜਾਂ ਵਾਹ ਪੇ ਜਾਣੀ ਹੈ।
ਬਿਲਕੁਲ ਜੀ।
ਤੇ ਕਿਉਂਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਦੁਰਉਪਯੋਗ ਕੀਤਾ ਏਜੰਸੀ ਦਾ, ਵਿਜੀਲੈਂਸ ਦਾ, ਪੁਲਿਸ ਦਾ। ਖਹਿਰਾ ਸਾਹਿਬ ਦਾ ਐਗਜ਼ਾਮਪਲ ਬੜਾ ਪ੍ਰਮੁੱਖ ਹੈ ਤੇ ਤੁਹਾਨੂੰ ਯਾਦ ਹੋਊਗਾ, ਜਿੱਦਣ ਖਹਿਰਾ ਸਾਹਿਬ ਦਾ ਬੇਲ ਆਰਡਰ ਪ੍ਰੋਨਾਂਸ ਹੋਣਾ ਸੀਗਾ, ਉਸ ਦਿਨ ਰਾਤ ਨੂੰ ਉਹਨਾਂ ਤੇ ਇੱਕ ਹੋਰ ਪਰਚਾ ਹੋ ਗਿਆ ਸੀਗਾ।
ਬਿਲਕੁਲ ਜੀ,
ਸੋ ਇੱਕ ਤਾਂ ਉਮੀਦ ਆ ਰੁਕੂ। ਤੀਜਾ ਇਹ ਹੈ ਕਿ ਲੋਕ ਵੇਟ ਕਰ ਰਹੇ ਨੇ ਕਦੋਂ ਇਲੈਕਸ਼ਨ ਦਿੱਲੀ ਦੇ ਆਉਣਗੇ ਤੇ ਅਸੀਂ ਬੀਜੇਪੀ ਨੂੰ ਹੋਰਾਂ ਨੂੰ ਜਵਾਬ ਦੇ ਕੇ ਤੇ ਕਾਂਗਰਸ ਪਾਰਟੀ ਦੀ ਸਰਕਾਰ ਬਣਾਵਾਂਗੇ, ਕਿਉਂਕਿ ਜੋ ਸ਼ੀਲਾ ਦੀਕਸ਼ਿਤ ਜੀ ਵਾਲੇ ਵਿਕਾਸ ਹੋਇਆ, ਕੰਮ ਹੋਏ, ਪ੍ਰੋਜੈਕਟ ਹੋਏ, ਅੱਜ ਵੀ ਮਤਲਬ ਉੱਥੇ ਬੱਚਾ ਬੱਚਾ ਜਾਣਦਾ ਹੈ ਜਦੋਂ ਸ਼ੀਲਾ ਜੀ ਦੀ ਸਰਕਾਰ ਸੀਗੀ, ਜੋ ਕੰਮ ਪ੍ਰੋਜੈਕਟ ਉਦੋਂ ਹੋ ਗਏ, ਉਹਦੇ ਨੇੜੇ ਤੇੜੇ ਅੱਜ ਤੱਕ ਕੋਈ ਵੀ ਨਹੀਂ ਆ ਸਕਿਆ, ਹੋਰ ਕੋਈ ਪਾਰਟੀ ਨਹੀਂ ਆ ਸਕੀ ਹੈ।
ਜੀ।
ਉਹ ਜਿਹਾ ਕੰਮ, ਉਹ ਜਿਹਾ ਵਿਕਾਸ, ਡਿਵੈਲਪਮੈਂਟ ਫੇਰ ਹੋਣੀ ਸ਼ੁਰੂ ਹੋਊਗੀ। ਲੋਕ ਜਿਹੜੇ ਆ ਬਿਫਿਟਿੰਗ ਜਵਾਬ ਦੇਣਗੇ। ਤੇ ਭਾਰਤੀ ਜਨਤਾ ਪਾਰਟੀ ਨੂੰ ਮੈਂ ਇੱਕ ਹੋਰ ਚੀਜ਼ ਕਹੂੰਗਾ, ਇਹਨਾਂ ਨੇ ਤਾਂ ਕਿਹਾ ਸੀਗਾ ਜੀ ਅਸਤੀਫਾ ਦਿਓ ਤੇ Kejriwal ਸਾਹਿਬ ਅਸਤੀਫਾ ਦੇ ਰਹੇ ਆ। ਅਸੀਂ ਤਾਂ ਬੀਜੇਪੀ ਦਾ ਕਹਿਣਾ ਵੀ welcome ਕਰਦੇ ਹਾਂ, ਮੰਗਣਾ ਅਸਤੀਫਾ ਤੇ Kejriwal ਸਾਹਿਬ ਦਾ ਅਸਤੀਫਾ ਦੇਣਾ। ਲੇਕਿਨ ਨਾਲ ਜਦੋਂ ਬੀਜੇਪੀ ਗੱਲ ਕਰਦੀ ਹੈ, ਉਹ ਕਹਿੰਦਾ ਨਾ ਜੀ ਲੀਡ ਬਾਈ ਐਗਜ਼ਾਮਪਲ, ਤੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦੇ ਵੀ ਕੇਸ ਪੈਂਡਿੰਗ ਨੇ ਤੇ ਉਹਨਾਂ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਨੂੰ ਵੀ ਆਪਣੇ ਪਦ ਤੋਂ ਅਸਤੀਫਾ ਦੇਣਾ ਚਾਹੀਦਾ, ਜੋ ਵੀ ਆਫਿਸ ਨੇ, ਪੋਜੀਸ਼ਨ ਤੇ ਨੇ।
ਫਿਰ ਦੂਜਾ ADR ਦੀ ਇੱਕ ਰਿਪੋਰਟ ਹੈ ਜੋ ਕਹਿੰਦੀ ਹੈ ਸਭ ਤੋਂ ਵੱਧ ਇਲੈਕਟਿਡ MPs MLAs BJP ਦੇ ਨੇ, ਜਿਨ੍ਹਾਂ ਖਿਲਾਫ ਸਭ ਤੋਂ ਵੱਧ ਕ੍ਰਿਮੀਨਲ ਕੇਸਿਸ ਪੈਂਡਿੰਗ ਨੇ। ਕ੍ਰਾਈਮ ਅਗੇਂਸਟ ਵੂਮਨ ਦੀ ਕੈਟਾਗਰੀ ਦੇ ਵਿੱਚ ਵੀ ਸਭ ਤੋਂ ਵੱਧ BJP ਦੇ ਲੀਡਰਸ ਇਨਵੋਲਵ ਨੇ ਸਾਰੀਆਂ ਪੋਲੀਟੀਕਲ ਪਾਰਟੀ ਦਾ ਜੇ ਅੰਕੜਾ ਆਪਾਂ ਕੰਪੇਅਰ ਕਰਕੇ ਦੇਖੀਏ। ਸੋ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ 'ਚ ਕੁਝ ਐਸੇ ਲੀਡਰਸ ਵੀ ਨੇ, ਜਿਵੇਂ ਬੰਗਾਰੂ ਲਕਸ਼ਮਣ ਫਾਰਮਰ ਪ੍ਰਧਾਨ, ਜਿਹਨੂੰ ਕਰਪਸ਼ਨ ਕੇਸ 'ਚ ਸਜ਼ਾ ਹੋ ਗਈ ਸੀਗੀ।
ਬਿਲਕੁਲ ਜੀ।
ਇੱਕ ਮਿਜ਼ੋਰਾਮ ਦੇ MLA ਸੀਗੇ, ਉਹਨਾਂ ਨੂੰ ਕਰਪਸ਼ਨ ਕੇਸ ਸਜ਼ਾ ਹੋ ਗਈ ਸੀ। ਸੋ BJP ਤਾਂ ਹੁਣ ਤਿਆਰੀ ਕਰ ਲਏ ਇਹਨਾਂ ਦੀ ਨਫ਼ਰਤ ਦੀ ਦੁਕਾਨ ਜਿਵੇਂ ਪੰਜਾਬ 'ਚ ਬੰਦ ਕੀਤੀ ਹੈ ਨਾ, 0 ਸੀਟਾਂ ਦੇ ਕੇ ਜ਼ੀਰੋ ਕੀਤਾ, ਤੇ ਉਵੇਂ ਹੀ ਹੁਣ ਦਿੱਲੀ ਦੇ ਵਿੱਚ ਇਹਨਾਂ ਨੂੰ ਅਸੈਂਬਲੀ ਇਲੈਕਸ਼ਨ 'ਚ ਝਟਕਾ ਲੱਗੂਗਾ ਤੇ ਭਾਰਤੀ ਜਨਤਾ ਪਾਰਟੀ ਵੈਂਡੇਟਾ ਕਰਨਾ ਭੁੱਲੂ।
ਹੁਣ ਦੇਖਣਾ ਹੋਵੇਗਾ ਕਿ ਮੁੱਖ ਮੰਤਰੀ Arvind Kejriwal ਕਦੋਂ ਅਸਤੀਫਾ ਦਿੰਦੇ ਨੇ ਅਤੇ ਉਹਨਾਂ ਦੀ ਥਾਂ ਤੇ ਕਿਹੜਾ ਲੀਡਰ CM ਬਣਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਵੱਲੋਂ ਅੱਜ ਹਰਿਆਣਾ ਦੇ ਜੀਂਦ ਦੇ ਉਚਾਣਾ ਦੇ ਵਿੱਚ ਕਿਸਾਨ ਮਹਾਪੰਚਾਇਤ ਰੱਖੀ ਗਈ ਸੀ, ਪਰ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਪੰਜਾਬ ਦੇ ਕਈ ਬਾਰਡਰ ਸੀਲ ਕਰ ਦਿੱਤੇ ਗਏ ਤਾਂ ਜੋ ਕਿਸਾਨ ਹਰਿਆਣਾ ਦੇ ਵਿੱਚ ਦਾਖਲ ਨਾ ਹੋ ਸਕਣ। ਇਸ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਰਿਆਣਾ ਸਰਕਾਰ ਨੂੰ ਘੇਰਿਆ ਹੈ।
ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਸ਼ੰਭੂ ਅਤੇ ਖਨੌਰੀ ਬੈਰੀਅਰ ਦੇ ਉੱਤੇ ਕਿਸਾਨਾਂ ਦਾ ਪੱਕਾ ਧਰਨਾ ਚੱਲ ਰਿਹਾ ਹੈ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਹਰਿਆਣਾ ਦੇ ਜੀਂਦ ਦੇ ਉਚਾਣਾ ਦੇ ਵਿੱਚ ਕਿਸਾਨ ਮਹਾਪੰਚਾਇਤ ਰੱਖੀ ਗਈ ਸੀ, ਪਰ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਰੋਕ ਲਿਆ ਗਿਆ। ਇਸ ਪੂਰੇ ਮਾਮਲੇ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਹਰਿਆਣਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਖੜੇ ਕੀਤੇ ਨੇ।
ਇਸ ਵੇਲੇ ਅਸੀਂ ਉਚਾਣਾ ਨੂੰ ਜਾਣ ਦੇ ਲਈ ਚੱਲੇ ਸੀ, ਹਰਿਆਣਾ ਪੁਲਿਸ ਵੱਲੋਂ ਇੱਥੇ ਸਾਨੂੰ ਰੋਕਿਆ ਗਿਆ। ਮੈਂ ਇੱਕ ਸਵਾਲ ਹੈ ਮੇਰਾ ਇਸ ਗੱਲ ਦੇ ਉੱਤੇ ਕਿ ਹਰਿਆਣਾ ਗਵਰਨਮੈਂਟ ਲਗਾਤਾਰ ਇਸ ਗੱਲ ਦਾ ਰੌਲਾ ਪਾਉਂਦੀ ਹੈ ਕਿ ਦਿੱਲੀ ਜਾਣਗੇ ਜੀ, ਹੋ ਹੱਲਾ ਕਰਨਗੇ, ਉੱਥੇ ਤਾਂ ਪਤਾ ਨਹੀਂ ਕੀ ਬਵਾਲ ਖੜਾ ਕਰ ਦੇਣਗੇ। ਯਾਰ ਹੁਣ ਅਸੀਂ ਦਿੱਲੀ ਥੋੜੀ ਜਾ ਰਹੇ ਹਾਂ, ਹੁਣ ਅਸੀਂ ਇੱਕ ਕਿਸਾਨ ਮਹਾਪੰਚਾਇਤ ਕਰਨ ਵਾਸਤੇ ਉਚਾਣਾ ਜੀਂਦ ਜ਼ਿਲ੍ਹੇ ਦੇ ਅੰਦਰ ਇੱਕ ਕਸਬੇ ਦੇ ਵਿੱਚ ਪੰਚਾਇਤ ਕਰਨ ਜਾ ਰਹੇ ਹਾਂ। ਯਾਰ ਸ਼ਾਂਤਮਈ ਸਾਡੀ ਪੰਚਾਇਤ ਹੈ ਔਰ ਸਾਨੂੰ ਪੰਚਾਇਤ ਨਾ ਕਰਨ ਦੇਣਾ, ਇਹ ਹਰਿਆਣਾ ਸਰਕਾਰ ਦੀ ਦਬੰਗਬਾਜ਼ੀ, ਉਹਨਾਂ ਦੀ ਗੁੰਡਾਗਰਦੀ ਇਸ ਗੱਲ ਤੋਂ ਕਲੀਅਰ ਹੁੰਦੀ ਹੈ। ਮੈਂ ਅਗਲੀ ਗੱਲ ਕਹਿਣੀ ਚਾਹੁੰਦਾ, ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਉਹ ਇਹ ਗੱਲ ਕਹਿੰਦੀ ਹੈ ਕਿ ਕਿਸਾਨਾਂ ਨੇ ਸੜਕਾਂ ਰੋਕ ਲਈਆਂ, ਕਿਸਾਨ ਰਸਤਾ ਛੱਡਣ। ਅਸੀਂ ਪਹਿਲਾਂ ਵੀ ਕਹਿ ਰਹੇ ਹਾਂ ਕਿ ਸੜਕਾਂ ਅਸੀਂ ਨਹੀਂ ਰੋਕੀਆਂ ਭਾਈ, ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ ਨੇ, ਹਰਿਆਣਾ ਪ੍ਰਸ਼ਾਸਨ ਨੇ ਸੜਕਾਂ ਰੋਕੀਆਂ ਨੇ। ਕਲੀਅਰ ਹੋ ਗਿਆ ਸੀ ਜਿੱਦੇ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਗਈ ਹੈ, ਉਹਦਾ ਕਲੀਅਰ ਹੋ ਗਿਆ ਸੀ। ਔਰ ਅੱਜ ਦੇਖਿਓ, ਨੋਟ ਕਰਿਓ, ਆਹ ਜਿਹੜੀ ਪੱਥਰ ਪਏ ਨੇ, ਉਹ ਟਰੈਕਟਰ ਸਾਹਮਣੇ ਨਜ਼ਰ ਆ ਰਿਹਾ, ਸਾਡੇ ਇੱਕ ਕਿਸਾਨ ਤੋਂ ਮਜਬੂਰ ਕਰਕੇ ਟਰੈਕਟਰ ਮੰਗਾਇਆ ਗਿਆ ਔਰ ਇਹਨੂੰ ਪੱਥਰ ਨੂੰ ਖਿੱਚ ਕੇ ਇੱਥੇ ਲਾਉਣ ਦੀ ਤਿਆਰੀ ਕੀਤੀ ਗਈ ਆ। ਇੱਥੇ ਰੋਕਿਆ ਗਿਆ ਸਾਨੂੰ ਕਿ ਅਸੀਂ ਨਹੀਂ ਜਾਣ ਦੇਣਾ।
ਤਾਂ ਮੇਰੀ ਬੇਨਤੀ ਹੈ ਕਿ ਭਾਈ ਆਹ ਬੈਰੀਕੇਡਿੰਗ ਕੌਣ ਕਰ ਰਿਹਾ ਹੈ? ਮਾਨਯੋਗ ਸੁਪਰੀਮ ਕੋਰਟ, ਮਾਨਯੋਗ ਹਾਈ ਕੋਰਟ ਸਾਡੇ ਲਈ ਸਨਮਾਨਯੋਗ ਹੈ, ਲੇਕਿਨ ਅੱਜ ਐਕਸ਼ਨ ਲੈਣਾ ਬਣਦਾ ਹੈ ਕਿ ਹਰਿਆਣੇ ਦੇ ਵਿੱਚ ਇੰਨੀ ਗੁੰਡਾਗਰਦੀ, ਲੋਕਾਂ ਦਾ ਆਪਦੀ ਆਵਾਜ਼ ਬੁਲੰਦ ਕਰਨ ਦਾ ਰਾਈਟ ਖੋਇਆ ਜਾ ਰਿਹਾ ਹੈ, ਲੋਕਾਂ ਨੂੰ ਇੱਕ ਸ਼ਾਂਤਮਈ ਕਿਸਾਨ ਮਹਾਪੰਚਾਇਤ ਨਹੀਂ ਕਰਨ ਦਿੱਤੀ ਜਾਂਦੀ। ਔਰ ਇਹ ਖੁਦ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜਦੋਂ ਪ੍ਰਧਾਨ ਮੰਤਰੀ ਬਣ ਜਾਂਦਾ ਬੰਦਾ, ਉਦੋਂ ਕਿਸੇ ਇੱਕ ਪਾਰਟੀ ਦਾ ਨਹੀਂ ਰਹਿੰਦਾ, ਉਹ ਪੂਰੇ ਦੇਸ਼ ਦਾ ਹੈ, ਉਹ ਸਭ ਦਾ ਹੈ। ਤੇ ਸਭ ਦੇ ਪ੍ਰਧਾਨ ਮੰਤਰੀ ਜੀ ਜਗ੍ਹਾ ਜਗ੍ਹਾ ਜਾ ਕੇ ਇਸੇ ਹਰਿਆਣੇ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਪ੍ਰੋਗਰਾਮ ਰੱਖੀ ਬੈਠੇ ਨੇ ਕਿ 7 ਕਿਸਾਨ ਪੰਚਾਇਤਾਂ ਆਮ ਲੋਕ ਪੰਚਾਇਤਾਂ ਹੋਣਗੀਆਂ, 7 ਕਾਨਫਰੰਸਾਂ ਹੋਣਗੀਆਂ।
ਗੁਰੂ ਹਲੋ।
ਜਿਹੜੀਆਂ 7 ਕਾਨਫਰੰਸਾਂ ਹੋਣੀਆਂ, ਉਹ ਭਾਈ ਕਾਹਤੋਂ ਕਰ ਰਹੇ ਨੇ? ਉਹ ਤਾਂ ਸਿੱਧਾ ਸਪਸ਼ਟ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਜਾ ਕੇ ਉਸ ਕਾਨਫਰੰਸ ਨੂੰ, ਉਸ ਇਕੱਠ ਨੂੰ ਸੰਬੋਧਨ ਕਰੇ, ਕਿਉਂ ਕਰੇ ਬਈ? ਸੋ ਇਸ ਕਰਕੇ ਇਹ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ, ਦੇਸ਼ ਦੇ ਅੰਦੋਲਨਕਾਰੀ ਲੋਕਾਂ ਨੂੰ, ਨਿਆਂ ਪਸੰਦ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਦੋਸਤੋ, ਤਕੜੇ ਹੋਣਾ ਪੈਣਾ ਹੈ, ਬਹੁਤ ਵੱਡਾ ਹੰਭਲਾ ਮਾਰਨਾ ਪੈਣਾ ਹੈ। ਇਸ ਗੁੰਡਾਗਰਦੀ ਨੂੰ ਖਤਮ ਕਰਨ ਵਾਸਤੇ ਸਾਨੂੰ ਇੱਕ ਮਜ਼ਬੂਤ ਏਕਾ ਖੜਾ ਕਰਨਾ ਪੈਣਾ ਹੈ।
ਦੱਸ ਦਈਏ ਕਿ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ। ਐਮਐਸਪੀ ਸਣੇ ਕਈ ਹੋਰ ਮੰਗਾਂ ਨੇ, ਜਿਸ ਨੂੰ ਲੈ ਕੇ ਕਿਸਾਨਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਧਰਨੇ ਲਗਾਏ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅੰਦੋਲਨ ਕੀ ਮੋੜ ਲੈਂਦਾ ਹੈ। Bureau report.
Punjab Pradesh Congress committee ਦੇ ਪ੍ਰਧਾਨ ਰਾਜਾ ਵੜਿੰਗ ਦੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਖਾਲੀ ਹੋਈ ਗਿੱਦੜਬਾਹਾ ਸੀਟ ਤੇ ਜਿਮਨੀ ਚੋਣ ਹੋਣ ਜਾ ਰਹੀ ਹੈ। ਇਸ ਸੀਟ ਨੂੰ ਲੈ ਕੇ ਸਾਰੀਆਂ ਧਿਰਾਂ ਪੂਰਾ ਜ਼ੋਰ ਲਗਾ ਰਹੀਆਂ ਨੇ। ਇਸ ਦੇ ਚਲਦਿਆਂ Deep Sidhu ਦਾ ਭਰਾ ਮਨਦੀਪ ਸਿੱਧੂ ਵੀ ਚੋਣ ਮੈਦਾਨ ਦੇ ਵਿੱਚ ਉਤਰਨ ਦੀ ਤਿਆਰੀ ਦੇ ਵਿੱਚ ਹੈ।
ਗਿੱਦੜਬਾਹਾ ਜ਼ਿਮਨੀ ਚੋਣ ਨੂੰ ਲੈ ਕੇ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਵੱਖ-ਵੱਖ ਧਿਰਾਂ ਆਪਣੇ ਉਮੀਦਵਾਰਾਂ ਬਾਰੇ ਸੋਚਣ ਲੱਗੀਆਂ ਨੇ। ਇਸੇ ਦੇ ਚੱਲਦਿਆਂ ਸਰਬਜੀਤ ਸਿੰਘ ਖਾਲਸਾ, ਜੋ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਮਨਦੀਪ ਸਿੱਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਨ ਦਾ ਫੈਸਲਾ ਕੀਤਾ ਹੈ। ਮਨਦੀਪ ਸਿੱਧੂ Deep Sidhu ਦੇ ਭਰਾ ਨੇ। Deep Sidhu ਕਿਸਾਨੀ ਅੰਦੋਲਨ ਦੇ ਦੌਰਾਨ ਕਾਫੀ ਚਰਚਾ ਦੇ ਵਿੱਚ ਆਇਆ ਸੀ, ਪਰ Deep Sidhu ਦੀ ਸੜਕ ਹਾਦਸੇ ਦੇ ਦੌਰਾਨ ਜਾਨ ਚਲੀ ਗਈ ਸੀ।
ਅੱਜ ਗਿੱਦੜਬਾਹਾ ਹਲਕੇ ਦੇ ਵਿੱਚ ਆਏ ਸੀ ਅਸੀਂ। ਇੱਕ ਤਾਂ ਪਿੰਡਾਂ ਦਾ ਧੰਨਵਾਦੀ ਦੌਰਾ ਸੀ, ਦੂਜਾ ਅਸੀਂ ਮਨਦੀਪ ਜੀ ਨੂੰ, ਇਹ ਸਾਡੇ ਕੈਂਡੀਡੇਟ ਹੈ ਗਿੱਦੜਬਾਹੇ ਤੋਂ ਜਿਮਨੀ ਚੋਣ ਦੇ, ਤੇ ਇਹਨਾਂ ਦੀ ਇੰਟਰੋਡਕਸ਼ਨ ਕਰਾਣੀ ਸੀ। ਇਹ ਦੋ ਕੰਮ ਅਸੀਂ ਆਏ ਸੀ। ਸਵੇਰ ਤੋਂ ਅਸੀਂ ਵਾਹਵਾ 7-8 ਪਿੰਡਾਂ 'ਚ ਜਾ ਆਏ ਤੇ ਅਸੀਂ ਆਪਣਾ ਵੀ ਧੰਨਵਾਦੀ ਦੌਰਾ ਕਰ ਲਿਆ। ਇਹ ਵੀ ਸਾਡੇ ਨਾਲ ਪਿੰਡਾਂ ਦੇ ਵਿੱਚ ਸੀ, ਅਸੀਂ ਗ੍ਰਾਂਟਾਂ ਵੀ ਦਿੱਤੀਆਂ ਹੈ ਤੇ ਇਹਨਾਂ ਦੀ ਇੰਟਰੋਡਕਸ਼ਨ ਵੀ ਕਰਵਾਈ। ਬਾਪੂ ਜੀ ਵੀ ਸਾਡੇ ਨਾਲ ਸੀਗੇ ਸਵੇਰ ਤੋਂ, ਮਤਲਬ ਅਸੀਂ ਤਿੰਨੇ ਚਾਰੇ ਜਣੇ, ਸਾਰੀ ਟੀਮ ਸਾਡੀ ਪਿੰਡ 'ਚ ਹੀ ਵਰਕ, ਪਿੰਡਾਂ 'ਚ ਹੀ ਵਰਕ ਕਰਦੀ ਸੀ। ਤੇ ਤਾਂ ਉਹਨਾਂ ਨੇ ਕਿਹਾ ਬਈ ਜੀ ਬਾਕੀਆਂ ਤੋਂ ਤਾਂ ਸਭ ਦਾ ਮਨ ਉੱਠ ਗਿਆ ਹੈ, ਬਈ ਉਹ ਕਹਿੰਦੇ ਵੀ ਤੁਸੀਂ ਜਿਹੜਾ ਕੈਂਡੀਡੇਟ ਦਿੱਤਾ ਹੈ, ਬਈ ਇਸ ਤੋਂ ਵਧੀਆ ਕੈਂਡੀਡੇਟ ਕਿਸੇ ਵੀ ਪਾਰਟੀ ਕੋਲ ਨਹੀਂ ਹੈ।
ਰਾਜਾ ਵੜਿੰਗ ਦੇ ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਗਿੱਦੜਬਾਹਾ ਸੀਟ ਖਾਲੀ ਹੋਈ ਹੈ ਤੇ ਇੱਥੇ ਵਿਧਾਨ ਸਭਾ ਦੀ ਜ਼ਿਮਨੀ ਚੋਣ ਹੋਣੀ ਹੈ। ਗਿੱਦੜਬਾਹਾ ਸੀਟ ਦੇ ਉੱਤੇ ਕਈ ਫੇਰ ਬਦਲ ਦੇਖਣ ਨੂੰ ਮਿਲ ਰਹੇ ਨੇ। ਅਕਾਲੀ ਲੀਡਰ ਡਿੰਪੀ ਢਿੱਲੋਂ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ। ਹੁਣ ਦੇਖਣਾ ਹੋਵੇਗਾ ਕਿ ਕਿਹੜੀਆਂ ਧਿਰਾਂ ਕਿਹੜੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਦੀਆਂ ਨੇ ਤੇ ਗਿੱਦੜਬਾਹਾ ਜ਼ਿਮਨੀ ਚੋਣ ਦੇ ਉੱਤੇ ਕਿਹੜੀ ਧਿਰ ਬਾਜ਼ੀ ਮਾਰਦੀ ਹੈ।
ਬ੍ਰੇਕ ਤੋਂ ਬਾਅਦ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਅਗਲੀ ਖਬਰ ਦੇ ਵੱਲ। ਭਾਜਪਾ ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਉਹਨਾਂ ਕਾਂਗਰਸੀ ਲੀਡਰ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਪਰੇਸ਼ਨ ਬਲੂ ਸਟਾਰ ਅਤੇ ਅਡਵਾਨੀ ਸਾਹਿਬ ਦੀ ਕਿਤਾਬ ਉੱਤੇ ਦਿੱਤੇ ਬਿਆਨ ਨੂੰ ਲੈ ਕੇ ਜੰਮ ਕੇ ਨਿਸ਼ਾਨੇ ਸਾਧੇ ਨੇ ਅਤੇ ਕਿਹਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਇੱਕੋ ਜਿਹੇ ਨੇ ਅਤੇ ਅੰਦਰੋਂ ਅੰਦਰ ਆਪਸ ਦੇ ਵਿੱਚ ਮਿਲੇ ਜੁਲੇ ਹੋਏ ਨੇ। ਬੀਤੇ ਦਿਨੀ ਆਪਰੇਸ਼ਨ ਬਲੂ ਸਟਾਰ ਉੱਤੇ ਦਿੱਤੇ ਬਿਆਨ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ ਅਤੇ ਚੰਨੀ ਦੇ ਵੱਲੋਂ ਦਿੱਤੇ ਇਸ ਬਿਆਨ ਉੱਤੇ ਸਿਆਸਤ ਕਾਫੀ ਜ਼ਿਆਦਾ ਗਰਮਾ ਗਈ ਹੈ। ਇਸੇ ਤਹਿਤ ਹੁਣ ਹਰਜੀਤ ਗਰੇਵਾਲ ਨੇ ਸੀਐਮ ਚੰਨੀ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਕਾਂਗਰਸੀ ਨੇਤਾ ਜਗਦੀਸ਼ ਟਾਈਟਲਰ ਦੇ ਖਿਲਾਫ ਅਦਾਲਤ ਵੱਲੋਂ ਹੱਤਿਆ ਦੇ ਦੋਸ਼ ਤੈਅ ਹੋਣ ਤੋਂ ਬਾਅਦ ਅਤੇ ਮੋਦੀ ਸਰਕਾਰ ਦੇ ਵੱਲੋਂ ਸਿੱਖ ਕਤਲੇਆਮ ਦੇ ਦੋਸ਼ੀਆਂ ਖਿਲਾਫ ਲਗਾਤਾਰ ਸਖਤ ਐਕਸ਼ਨ ਤੋਂ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਘਬਰਾਈ ਹੋਈ ਹੈ। ਕਾਂਗਰਸ ਪਾਰਟੀ ਦੇ ਲੀਡਰ ਊਲ ਜਲੂਲ ਬਿਆਨ ਦੇ ਰਹੇ ਨੇ। ਆਪਰੇਸ਼ਨ ਬਲੂ ਸਟਾਰ ਬਾਰੇ ਚੰਨੀ ਦਾ ਬਿਆਨ ਹਾਸੋਹੀਨ ਤੇ ਗੁੰਮਰਾਹਕੁਨ ਹੈ। ਕਾਂਗਰਸ ਪਾਰਟੀ ਨੇ ਕਦੇ ਵੀ ਦੇਸ਼ ਦੇ ਸਿੱਖਾਂ ਤੋਂ ਮੁਆਫੀ ਨਹੀਂ ਮੰਗੀ। ਰਾਹੁਲ ਗਾਂਧੀ ਕਾਂਗਰਸ ਪਾਰਟੀ ਦੇ ਵੱਲੋਂ ਸਿੱਖਾਂ ਤੇ ਕੀਤੇ ਜ਼ੁਲਮਾਂ ਤੇ ਪਰਦਾ ਪਾਉਣ ਦੀ ਨਾਕਾਮ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੇ ਆਗੂ ਝੂਠ ਬੋਲਣਾ ਤੇ ਸਿੱਖਾਂ ਦੇ ਜਜ਼ਬਾਤਾਂ ਦੇ ਨਾਲ ਖੇਡਣਾ ਬੰਦ ਕਰਨ, ਸਿੱਖਾਂ ਨੂੰ ਭਟਕਾਉਣਾ, ਭੜਕਾਉਣਾ ਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਕਾਂਗਰਸ ਪਾਰਟੀ ਦੀਆਂ ਗਲਤ ਨੀਤੀਆਂ ਦੇ ਕਾਰਨ ਪੰਜਾਬ ਦੇ ਲੋਕ ਪਹਿਲਾਂ ਹੀ ਬਹੁਤ ਸੰਤਾਪ ਭੋਗ ਚੁੱਕੇ ਨੇ। ਕਾਂਗਰਸ ਪਾਰਟੀ ਸਿੱਖਾਂ ਤੇ ਕੀਤੇ ਜ਼ੁਲਮਾਂ ਤੋਂ ਬਚ ਨਹੀਂ ਸਕਦੀ।
ਕਾਂਗਰਸ ਔਰ ਆਮ ਆਦਮੀ ਪਾਰਟੀ ਇੱਥੇ ਦੇਸ਼ ਦੇ ਅੰਦਰ ਆਪਸ 'ਚ ਮਿਲੇ ਹੋਏ ਨੇ। ਇੱਥੇ ਨੂਰਾ ਕੁਸ਼ਤੀ ਕਰਦੇ ਆ ਔਰ ਉਹ ਗੱਲਾਂ ਵੀ ਇੱਕ ਦੂਜੇ ਨਾਲ ਸਹਿਯੋਗ ਨਾਲ ਹੀ ਬੋਲਦੇ ਆ। ਜਿਹੜਾ ਝੂਠ ਵਾਰ-ਵਾਰ ਬੋਲਿਆ ਜਾਵੇ, ਉਹ ਬਾਅਦ 'ਚ ਲੋਕਾਂ ਨੂੰ ਸੱਚ ਵੀ ਲੱਗਣ ਲੱਗ ਜਾਂਦਾ। ਅਤੇ ਇਸ ਕਰਕੇ ਮੈਂ ਕੱਲ੍ਹ ਉਹ ਜਿਹੜੀ ਕਿਤਾਬ ਦਾ ਵੀ ਰੌਲਾ ਪਾ ਰਹੇ ਆ ਮਾਨਯੋਗ ਚੰਨੀ ਸਾਹਿਬ ਅਤੇ ਬਾਜਵਾ ਜੀ ਬੈਠ ਕੇ, ਮੈਂ ਉਹ ਵੀ ਪੜ੍ਹੀ ਹੈ ਅਤੇ ਮੈਂ ਕਿਹਾ ਵੀ ਇਹਦੇ ਬਾਰੇ ਜ਼ਰੂਰ ਜਾਣਕਾਰੀ ਲੈ ਕੇ ਅੱਗੇ ਦਿੱਤੀ ਜਾਵੇ, ਅਡਵਾਨੀ ਜੀ ਦੀ ਜਿਹੜੀ ਕਿਤਾਬ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਕਦੇ ਇਹ ਹੋਇਆ ਕਿ ਅੱਜ ਅੰਮ੍ਰਿਤਪਾਲ ਸਿੰਘ ਨੂੰ ਅਗਰ NSA ਲਗਾ ਕੇ ਭੇਜਿਆ ਪੰਜਾਬ ਸਰਕਾਰ ਨੇ ਜੇਲ੍ਹ, ਕਦੇ ਇਹ ਹੋਇਆ ਕਿ BJP ਦੇ ਕਹੇ 'ਤੇ ਭੇਜਦੇ ਜਾਂ ਕਾਂਗਰਸ ਦੇ ਕਹੇ 'ਤੇ ਭੇਜਦੇ? ਇਹਦਾ ਮਤਲਬ ਇਰਰਿਸਪੋਂਸੀਬਲ ਚੀਫ ਮਿਨਿਸਟਰ ਜੇ ਇੱਦਾਂ ਦੀ ਗੱਲ ਕਰੇਗਾ, ਉਹ ਸਰਕਾਰ ਹੀ ਜ਼ਿੰਮੇਦਾਰ ਸਰਕਾਰ ਨਹੀਂ ਹੈ। ਅਤੇ ਅੱਜ ਉਹ ਕਹਿ ਰਹੇ ਆ ਕਿ ਜਿਹੜਾ ਆਪਰੇਸ਼ਨ ਬਲੂ ਸਟਾਰ ਕੀਤਾ, ਉਹਦੇ ਲਈ ਅਡਵਾਨੀ ਜੀ ਨੇ ਕਿਹਾ ਕਿ ਅਸੀਂ ਜ਼ੋਰ ਪਾਇਆ। ਅਰੇ ਬਈ, ਤੁਸੀਂ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਆ ਕਾਂਗਰਸ ਨੇ, ਜਿਹੜੇ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ, ਭਾਰਤੀ ਜਨਸੰਘ ਸੀ ਸਾਡਾ ਪਹਿਲਾ ਨਾਮ, ਅੱਜ ਭਾਰਤੀ ਜਨਤਾ ਪਾਰਟੀ ਆ, ਉਹਨਾਂ ਦੀ ਹੱਤਿਆ ਕੀਤੀ। ਔਰ ਤੁਸੀਂ ਆਰਐਸਐਸ 'ਤੇ ਬੈਨ ਲਾਇਆ, ਆਰਐਸਐਸ ਦੀਆਂ ਸ਼ਾਖਾ 'ਚ ਸਰਕਾਰੀ ਅਧਿਕਾਰੀ ਨਾ ਜਾਣ ਇਹ ਬੈਨ ਲਾਇਆ, ਅਤੇ ਤੁਸੀਂ ਦਬਾਅ ਕਿੱਥੋਂ ਮੰਨਦੇ ਹੋ ਜੀ? ਕਿਹੜੀ ਗੱਲ ਦਾ ਦਬਾਅ ਮੰਨ ਰਹੇ ਹੋ? ਐਮਰਜੈਂਸੀ ਲਾ ਕੇ ਸਾਰਿਆਂ ਨੂੰ ਜੇਲ੍ਹਾਂ 'ਚ ਭੇਜਤਾ, ਸਾਡਾ ਦਬਾਅ ਮੰਨਦੇ ਆ? ਇਹ ਜਿਹੜੀਆਂ ਗੱਲਾਂ ਚੰਨੀ ਜੀ ਕਰ ਰਹੇ ਆ, ਇਹ ਹਾਸੋਹੀਣੀਆਂ ਨੇ। ਮੈਂ ਤਾਂ ਸਮਝਦਾ ਕਿ ਦੇਸ਼ ਦੀ ਰਾਜਨੀਤੀ 'ਚ ਐਸੇ ਲੋਕ ਨਹੀਂ ਹੋਣੇ ਚਾਹੀਦੇ। ਜਿਹੜੇ ਲੋਕ ਸੱਚੇ ਸੁੱਚੇ ਹੋਣ, ਸ਼ਰਧਾ ਅਤੇ ਸਤਿਕਾਰ ਨਾਲ ਸਿਰ ਝੁਕਦਾ ਹੋਵੇ ਉਹਨਾਂ ਦਾ ਨਾਮ ਲੈ ਕੇ, ਜਿਸ ਤਰ੍ਹਾਂ ਬਾਲ ਗੰਗਾਧਰ ਤਿਲਕ ਜਾਂ ਨੇਤਾ ਜੀ ਸੁਭਾਸ਼ ਚੰਦਰ ਬੋਸ, ਸ਼ਹੀਦ ਆਜ਼ਮ ਭਗਤ ਸਿੰਘ, ਅਤੇ ਇਹ ਜਿਹੜੇ ਸਾਰੇ ਲੋਕ ਸੀਗੇ, ਬਾਲ ਗੰਗਾਧਰ ਤਿਲਕ, ਇਹ ਇਹਨਾਂ ਦਾ ਸ਼ਰਧਾ ਅਤੇ ਸਤਿਕਾਰ ਨਾਲ ਸਿਰ ਝੁਕਦਾ ਸੀ ਨਾਂ ਲਓ। ਅਤੇ ਇਹ ਅੱਜ ਕਿਹੜੇ ਲੀਡਰ ਨੇ? ਕੀ ਸਾਡੇ ਬੱਚੇ, ਕੀ ਸਾਡੀ ਆਉਣ ਵਾਲੀ ਜਨਰੇਸ਼ਨ ਇਹਨਾਂ ਕੋਲੋਂ ਪ੍ਰੇਰਣਾ ਲਏਗੀ? ਇੰਨਾ ਝੂਠ ਬੋਲੀ ਜਾਂਦੇ ਆ।
ਹਰਜੀਤ ਗਰੇਵਾਲ ਦੇ ਵੱਲੋਂ ਜਿੱਥੇ ਚੰਨੀ ਦੇ ਰਾਜਨੀਤੀ 'ਚ ਨਾ ਹੋਣ ਦੀ ਗੱਲ ਆਖੀ ਗਈ ਹੈ, ਤਾਂ ਉੱਥੇ ਹੀ ਦੇਖਣਾ ਹੋਵੇਗਾ ਕਿ ਗਰੇਵਾਲ ਦੇ ਇਸ ਬਿਆਨ ਉੱਤੇ ਹੁਣ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਕੀ ਬਿਆਨ ਸਾਹਮਣੇ ਆਉਂਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਵੱਲੋਂ ਅੱਜ ਹੁਸ਼ਿਆਰਪੁਰ ਦੇ ਵਿੱਚ ਇੱਕ ਸਮਾਗਮ ਕਰਵਾਇਆ ਗਿਆ। ਇਸ ਸਮਾਗਮ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਦੇ ਵੱਲੋਂ ਹਾਜ਼ਰੀ ਭਰੀ ਗਈ। ਸੰਗਤਾਂ ਨੂੰ ਸੰਬੋਧਨ ਕਰਦਿਆਂ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਅਤੇ ਆਮ ਆਦਮੀ ਪਾਰਟੀ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਨੇ। ਹੁਸ਼ਿਆਰਪੁਰ ਸਮਾਗਮ 'ਚ ਪਹੁੰਚੇ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਉੱਤੇ ਵੱਡੇ ਦੋਸ਼ ਲਗਾਏ ਨੇ। ਸੰਗਤ ਨੂੰ ਸੰਬੋਧਨ ਕਰਦੇ ਹੋਏ ਢੀਂਡਸਾ ਨੇ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਮਜ਼ਬੂਤ ਹੋਣ ਦਾ ਕਾਰਨ ਸੁਖਬੀਰ ਸਿੰਘ ਬਾਦਲ ਹੈ। ਜੇਕਰ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਨਹੀਂ ਹੁੰਦੀ ਤਾਂ ਆਪ ਪਾਰਟੀ ਚੋਣਾਂ 'ਚ ਲੜ ਹੀ ਨਾ ਸਕਦੀ, ਪਰ ਅਕਾਲੀ ਦਲ ਹੁਣ ਇੱਕ ਵਾਰ ਫੇਰ ਤੋਂ ਮਜ਼ਬੂਤ ਹੋਵੇਗਾ ਤੇ ਆਮ ਆਦਮੀ ਪਾਰਟੀ ਦਾ ਸਫਾਇਆ ਪੰਜਾਬ ਦੇ ਵਿੱਚੋਂ ਹੋਵੇਗਾ। ਬਾਈਡਲਾ ਦੀ
ਜਿਹੜੀ ਸੋਚ ਵਿਚਾਰਧਾਰਾ ਸ਼੍ਰੋਮਣੀ ਅਕਾਲੀ ਦਲ ਦੀ ਸੀ, ਉਹਦੇ ਤੇ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਆਵੇ ਤੇ ਪੰਜਾਬ ਦੇ ਲੋਕਾਂ ਦਾ, ਖਾਸ ਤੌਰ ਤੇ ਪੰਜਾਬ ਦੇ ਤੇ ਦੇਸ਼ ਦੇ ਵਿੱਚ ਜਿਹੜੇ ਬੈਠੇ ਸਿੱਖ ਨੇ, ਉਹਨਾਂ ਦੀ ਨੁਮਾਇੰਦਗੀ ਕਰੇ, ਉਹਨਾਂ ਦੀ ਗੱਲ ਰੱਖੇ, ਉਹਨਾਂ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ। ਤੇ ਨਹੀਂ ਅੱਜ ਜੇ ਆਪਾਂ ਦੇਖਦੇ ਹਾਂ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਅੱਜ ਸਾਰੇ ਹਰ ਕੋਈ ਵਿਅਕਤੀ ਦੁਖੀ ਹੈ ਇਹਨਾਂ ਦੇ ਕਾਰਜਕਾਲ ਤੋਂ। ਪਰ ਇਹ ਆਮ ਆਦਮੀ ਪਾਰਟੀ ਸਥਾਪਿਤ ਕਿਉਂ ਹੋਈ? ਇਹ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਲਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਮੈਂ ਕਹੂੰਗਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੈ। ਜੇ ਅਕਾਲੀ ਦਲ ਕਮਜ਼ੋਰ ਨਾ ਹੁੰਦਾ ਤੇ ਅੱਜ ਆਮ ਆਦਮੀ ਪਾਰਟੀ ਦੀ ਜੜ ਕਦੇ ਪੰਜਾਬ ਦੇ ਵਿੱਚ ਨਹੀਂ ਲੱਗ ਸਕਦੀ। ਤੇ ਜਿਸ ਦਿਨ ਅਕਾਲੀ ਦਲ ਦੁਬਾਰੇ ਤਗੜਾ ਹੋ ਗਿਆ, ਉਸ ਦਿਨ ਆਮ ਆਦਮੀ ਪਾਰਟੀ ਦਾ ਪੰਜਾਬ ਤੋਂ ਸਫਾਇਆ ਹੋਊਗਾ, ਇਹ ਵੀ ਤੁਸੀਂ ਦੇਖ ਕੇ ਜਾਇਓ। ਮੈਨੂੰ ਕੋਈ ਕੱਲ੍ਹ ਪਰਸੋਂ ਇੱਥੇ ਸਾਰੇ ਕਹਿਣ ਲੱਗ ਪਏ, ਕਹਿੰਦੇ ਅਕਾਲੀ ਦਲ ਹਾਸ਼ੀਏ ਤੇ ਚਲੇ ਗਿਆ, ਹੁਣ ਕੀ ਹੋਊਗਾ? ਮੈਂ ਕਿਹਾ ਤੁਸੀਂ ਚਿੰਤਾ ਨਾ ਕਰੋ, ਸਮਾਂ ਆਏਗਾ, ਸ਼੍ਰੋਮਣੀ ਅਕਾਲੀ ਦਲ ਦੁਬਾਰੇ ਖੜਾ ਹੋਊ ਤੇ ਇੰਨਾ ਤਗੜੇ ਰੂਪ ਵਿੱਚ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਖੜਾ ਹੋ ਕੇ ਆਊ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦਾ ਪੰਜਾਬ ਦੇ ਵਿੱਚੋਂ ਸਫਾਇਆ ਹੋ ਗਿਆ, ਕਿਉਂਕਿ ਉਹ ਵਿਚਾਰਧਾਰਾ ਅਕਾਲੀ ਦਲ ਦੀ ਖਤਮ ਨਹੀਂ ਹੋਈ। ਲੋਕ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਨਾਰਾਜ਼ ਹੋ ਸਕਦੇ ਆ। ਜੇ ਉਹ ਵਿਚਾਰਧਾਰਾ, ਉਹ ਸੋਚ ਖਤਮ ਹੋਈ ਹੁੰਦੀ ਤਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਐਡੀਆਂ ਵੱਡੀਆਂ ਵੱਡੀਆਂ ਲੀਡਾਂ ਤੇ ਨਹੀਂ ਸੀ ਜਿੱਤਦੇ। ਅੱਜ ਵੀ ਲੋਕ ਜਿਹੜੀ ਉਹ ਪੰਥਕ ਸੋਚ ਨੂੰ ਲੈ ਕੇ ਪੰਜਾਬ ਦੇ ਬੈਠੇ ਆ, ਸਿਰਫ ਉਡੀਕ ਕਰ ਰਹੇ ਆ ਤੇ ਉਹ ਭਰੋਸਾ ਜਿੱਤਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਬਹੁਤ ਵੱਡੇ ਯਤਨ ਅੱਜ ਕਰਨ ਦੀ ਲੋੜ ਹੈ।
ਦੇਖਣਾ ਹੋਵੇਗਾ ਕਿ ਜੋ ਦੋਸ਼ ਪਰਮਿੰਦਰ ਸਿੰਘ ਢੀਂਡਸਾ ਨੇ ਸੁਖਬੀਰ ਸਿੰਘ ਬਾਦਲ ਉੱਤੇ ਲਗਾਏ ਨੇ, ਉਸ ਦਾ ਅਕਾਲੀ ਦਲ ਦੇ ਵੱਲੋਂ ਭਵਿੱਖ ਦੇ ਵਿੱਚ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਤੈਅ ਕਰੇਗਾ। ਐਡਵੋਕੇਟ ਇਮਾਨ ਸਿੰਘ ਖਾਰਾ ਦੇ ਵੱਲੋਂ ਡਿਬਰੂਗੜ੍ਹ ਜੇਲ੍ਹ 'ਚ ਬੰਦ ਅਤੇ ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀਆਂ ਦੇ ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਉਹਨਾਂ ਮੌਜੂਦਾ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਤਾਂ ਉੱਥੇ ਹੀ ਉਹਨਾਂ ਨੇ ਕਿਹਾ ਕਿ ਜੇਲ੍ਹ ਦੇ ਵਿੱਚ ਬੰਦ ਸਾਰੇ ਸਿੰਘ ਪੂਰੀ ਚੜ੍ਹਦੀ ਕਲਾ ਵਿੱਚ ਨੇ। ਬੀਤੇ ਲੰਬੇ ਸਮੇਂ ਤੋਂ ਲੱਗੇ ਐਨਐਸਏ ਤਹਿਤ ਡਿਬਰੂਗੜ੍ਹ ਦੀ ਜੇਲ੍ਹ 'ਚ ਬੰਦ ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਹੋਰਨਾਂ ਸਾਥੀਆਂ ਦੇ ਨਾਲ ਐਡਵੋਕੇਟ ਇਮਾਨ ਸਿੰਘ ਖਾਰਾ ਦੇ ਵੱਲੋਂ ਮੁਲਾਕਾਤ ਕੀਤੀ ਗਈ ਹੈ। ਮੁਲਾਕਾਤ ਤੋਂ ਬਾਅਦ ਇਮਾਨ ਸਿੰਘ ਖਾਰਾ ਨੇ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ, ਜਿਹਦੇ ਵਿੱਚ ਉਹਨਾਂ ਕਿਹਾ ਕਿ ਉਹਨਾਂ ਨੇ ਡਿਬਰੂਗੜ੍ਹ 'ਚ ਬੰਦ ਸਾਰੇ ਸਿੰਘ ਬਿਲਕੁਲ ਚੜ੍ਹਦੀ ਕਲਾ ਵਿੱਚ ਨੇ। ਖਾਰਾ ਨੇ ਅੱਗੇ ਕਿਹਾ ਕਿ ਅੰਮ੍ਰਿਤਪਾਲ ਅਤੇ ਉਹਨਾਂ ਉੱਤੇ ਲੱਗੀ ਐਨਐਸਏ ਨੂੰ ਖਾਰਿਜ ਕਰਵਾਉਣ ਦੇ ਲਈ ਸਾਰੇ ਕੇਸ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਲੱਗੇ ਹੋਏ ਨੇ, ਜਿਨ੍ਹਾਂ ਦੀ ਤਾਰੀਖ 18 ਸਤੰਬਰ ਨੂੰ ਹੈ। ਇਸ ਦੇ ਨਾਲ ਹੀ ਉਹਨਾਂ ਸਮੁੱਚੀ ਕੌਮ ਨੂੰ ਬੇਨਤੀ ਕਰਦੇ ਹੋਏ ਕਿਹਾ ਕਿ ਸਰਕਾਰਾਂ ਮਾਨਸਿਕ ਦਬਾਅ ਬਣਾਉਣ ਦੇ ਲਈ ਬਹੁਤ ਪੈਂਤੜੇ ਅਪਣਾਉਂਦੀਆਂ ਨੇ, ਪਰ ਅਸੀਂ ਕਿਸੇ ਤੋਂ ਵੀ ਘਬਰਾਉਣਾ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬੀਤੇ 2 ਦਿਨਾਂ ਤੋਂ ਇੱਥੇ ਡਿਬਰੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ, ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ, ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਪਪਲਪ੍ਰੀਤ ਸਿੰਘ, ਭਾਈ ਬਸੰਤ ਸਿੰਘ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ ਅਤੇ ਭਾਈ ਦਲਜੀਤ ਸਿੰਘ ਕਲਸੀ, ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ, ਉਹ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੇ ਹੋਏ ਨੇ। 18 ਸਤੰਬਰ ਤਰੀਕ ਹੈ ਅਤੇ ਮੈਂ ਸਮੁੱਚੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਜਿਵੇਂ ਬਾਈ Deep Sidhu ਨੇ ਗੱਲ ਆਖੀ ਸੀ ਵੀ ਸਰਕਾਰਾਂ ਬਹੁਤ ਪੈਂਤਰੇ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ, ਖਾਸ ਕਰ ਮਾਨਸਿਕ ਦਬਾਅ ਦੇ ਲਈ, ਪਰ ਅਸੀਂ ਆਪਦਾ ਸਿਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ, ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ, ਮੁਸੀਬਤਾਂ ਦਾ ਹੱਲ ਕਰਨਗੇ। ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਨਐਸਏ ਖਾਰਿਜ ਕਰਵਾਉਣ ਦੇ ਲਈ ਜਿੱਥੇ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ ਦੇ ਵੱਲੋਂ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ, ਤਾਂ ਉੱਥੇ ਦੇਖਣਾ ਹੋਵੇਗਾ ਕਿ ਆਉਣ ਵਾਲੀ 18 ਸਤੰਬਰ ਨੂੰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦਾ ਇਸ ਉੱਤੇ ਕੀ ਫੈਸਲਾ ਆਉਂਦਾ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਅੱਜ ਦੇ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।